ਸੁਨਾਮ ਦੇ ਪਟਿਆਲਾ ਰੋਡ ਵੇਲੇ ਫਾਟਕਾਂ ਤੇ ਅੰਡਰ ਅੰਡਰਬ੍ਰਿਜ ਬਣਨ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇਸ ਦਾ ਮੁਆਇਨਾ ਕੀਤਾ ਹੈ। ਜਿਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ ਨੇ। ਤਾਂ ਉਹਨਾਂ ਨੇ ਬਿਜਲੀ ਬੋਰਡ, ਸੀਵਰੇਜ ਬੋਰਡ ਅਤੇ ਕਈ ਹੋਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਕਿਸੇ ਨੂੰ ਵੀ ਕੋਈ ਵੀ ਮੁਸ਼ਕਿਲ ਨਾ ਆਵੇ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਦੱਸਿਆ ਹੈ ਕਿ ਇਹ ਪ੍ਰੋਜੈਕਟ ਦਸ ਕਰੋੜ ਦੇ ਕਰੀਬ ਹੈ, ਤਾਂ ਕੇਂਦਰ ਦੇ ਵੱਲੋਂ ਨੌਂ ਕਰੋੜ ਦੇ ਲਗਭਗ ਇਹ ਦਿੱਤਾ ਜਾਵੇਗਾ ਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਇਸ ਨੂੰ ਲੈ ਕੇ ਗੱਲਬਾਤ ਕੀਤੀ ਤੇ ਜਲਦ ਸ਼ੁਰੂ ਹੋਣ ਜਾ ਰਿਹਾ। ਤਾਂ ਉਹਨਾਂ ਨੇ ਦੱਸਿਆ ਕਿ ਦੋ ਸੌ ਛਿਆਹਠ ਮੀਟਰ ਲੰਬਾ ਤੇ ਅੱਠ ਮੀਟਰ ਚੌੜਾ ਹੋਵੇਗਾ, ਤਾਂ ਉੱਥੇ ਹੀ ਬਣਨ ਵਾਲੇ ਲੋਕਾਂ ਨੂੰ ਵੀ ਕਾਫੀ ਸੁਵਿਧਾ ਮਿਲੇਗੀ। ਤੇ ਇਸ ਦੌਰਾਨ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਸਮੇਂ ਤੁਹਾਡੇ ਯਾਦ ਹੋਊਗਾ ਕਿ ਇਹ ਇਹਦੇ ਬਾਰੇ ਵੀ ਆਪਾਂ ਗੱਲ ਕੀਤੀ ਸੀਗੀ ਤੇ ਉਦੋਂ ਪ੍ਰੋਜੈਕਟ ਹੈ ਜਿਹੜਾ ਇਹ ਆਪਾਂ ਬਣਾਉਣਾ ਸ਼ੁਰੂ ਕੀਤਾ ਸੀਗਾ। ਸਾਰੇ ਹੀ ਸਾਥੀਆਂ ਨੇ ਬੜਾ ਉਹਦੇ 'ਚ ਸਹਿਯੋਗ ਦਿੱਤਾ ਸੀਗਾ ਅਕ੍ਰੋਸ ਆਲ ਪਾਰਟੀਆਂ। ਤੇ ਇਹ ਜਦੋਂ ਪ੍ਰੋਜੈਕਟ ਕਨਸੀਵ ਕੀਤਾ ਸੀਗਾ, ਕਿਉਂਕਿ ਪੰਜਾਬ ਸੁਨਾਮ ਦੀ ਬੜੀ ਪੈਕਿਊਲੀਅਰ ਪ੍ਰੋਬਲਮ ਹੈ ਕਿ ਅੱਧਾ ਸ਼ਹਿਰ ਉਸ ਪਾਸੇ ਲਾਈਨ ਦੇ, ਅੱਧਾ ਸ਼ਹਿਰ ਆਲਮੋਸਟ ਇਸ ਪਾਸੇ ਹੋ ਗਿਆ, ਇਸ ਪਾਸੇ ਵਸੋਂ ਆਲਮੋਸਟ ਅੱਧਾ ਨਾ ਸੀ ਚਾਲੀ ਪਰਸੈਂਟ ਤਾਂ ਹੋ ਹੀ ਗਈ। ਹੁਣ ਇਹ ਜਿਹੜੇ ਰੇਲਵੇ ਲਾਈਨ ਹੈ, ਰੇਲਵੇ ਟਰੈਕ ਹੈ ਜਿਹੜਾ, ਇਹ ਤਕਰੀਬਨ ਤਕਰੀਬਨ ਤੀਹ, ਬੱਤੀ, ਪੈਂਤੀ ਗੱਡੀਆਂ ਜਿਹੜੀਆਂ ਇੱਥੋਂ ਡੇਲੀ ਨਿਕਲਦੀਆਂ ਨੇ ਤੇ ਔਨ ਐਨ ਐਵਰੇਜ ਇੱਕ ਗੱਡੀ ਦੇ ਨਿਕਲਣ ਦਾ ਜਿਹੜਾ ਬੰਦ ਰਹਿਣ ਦਾ ਟਾਈਮ ਹੈ ਉਹ ਪੰਦਰਾਂ ਤੋਂ ਲੈ ਕੇ ਪੱਚੀ ਮਿੰਟ ਤੱਕ, ਤੀਹ ਮਿੰਟ ਤੱਕ ਜਾਂਦਾ, ਯਾਨੀ ਕਿ ਤਕਰੀਬਨ ਤਕਰੀਬਨ ਦਸ ਬਾਰਾਂ ਘੰਟੇ ਫਾਟਕ ਹੈ ਜਿਹੜਾ ਬੰਦ ਰਹਿੰਦਾ, ਜਿਹਦੀ ਵਜ੍ਹਾ ਕਰਕੇ ਸ਼ਹਿਰ ਹੈ ਜਿਹੜਾ ਉਧਰਲੇ ਪਾਸੇ ਵੀ ਜਾਮ ਹੋ ਜਾਂਦਾ, ਇੱਧਰਲੇ ਪਾਸੇ ਵੀ ਜਾਮ ਹੋ ਜਾਂਦਾ। ਬਹੁਤ ਵੱਡੀ ਦਿੱਕਤ ਹੈ, ਲੋਕਾਂ ਨੂੰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ। ਸੋ ਇਸ ਮਕਸਦ ਦੇ ਨਾਲ ਇਹ ਪ੍ਰੋਜੈਕਟ ਦਾ ਆਈਡੀਆ ਆਇਆ ਸੀਗਾ ਕਿ ਇਹ ਇਹਦਾ ਜਿਹੜਾ ਰੇਲਵੇ ਅੰਡਰਬ੍ਰਿਜ ਹੈ ਉਹ ਬਣਨਾ ਚਾਹੀਦਾ। ਰੇਲਵੇਜ਼ ਦੇ ਨਾਲ, ਬਾਕੀ ਸਾਰੇ ਪੰਜਾਬ ਸਰਕਾਰ ਦੇ ਮਹਿਕਮਿਆਂ ਨਾਲ, ਬੀਐਸਐਨਐਲ ਦੇ ਨਾਲ, ਸਾਰਿਆਂ ਨਾਲ ਮੀਟਿੰਗ ਹੋਈ ਸੀਗੀ। ਤੇ ਜਦੋਂ ਇਹ ਪ੍ਰੋਜੈਕਟ ਕਨਸੀਵ ਕੀਤਾ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਬਿੱਟੂ ਜੀ ਦਾ, ਰਵਨੀਤ ਬਿੱਟੂ ਜੀ ਜਿਹੜੇ ਹੁਣ ਪੰਜਾਬ ਦੇ ਰੇਲ ਰਾਜ ਮੰਤਰੀ ਨੇ, ਸਾਰੀਆਂ ਪਾਰਟੀਆਂ ਦਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਤੇ ਸਾਥੀਆਂ ਦਾ, ਸਾਰੇ ਸ਼ਹਿਰ ਦਾ ਔਰ ਮੀਡੀਆ ਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹ ਪ੍ਰੋਜੈਕਟ ਹੈ ਜਿਹੜਾ ਇਹ ਸਿਰੇ ਲੱਗ ਚੁੱਕਿਆ। ਟੈਂਡਰ ਇਹਦਾ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀਗੀਆਂ ਉਦੋਂ ਹੀ ਹੋ ਚੁੱਕਿਆ ਸੀਗਾ, ਅਲਾਟ ਹੋ ਚੁੱਕਿਆ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ ਤੇ ਹੁਣ ਇਹਦੀ ਬੜੀ ਜਲਦੀ ਹੀ ਇੱਕ ਦੋ ਦਿਨਾਂ ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤੇ ਇਹ ਜਿਹੜਾ ਰੇਲਵੇ ਅੰਡਰਬ੍ਰਿਜ ਹੈ ਇਹ ਤਕਰੀਬਨ ਇਧਰੋਂ ਔਰ ਉਧਰੋਂ ਦੋ ਸੌ ਛੱਤੀ ਦੋ ਸੌ ਛਿਆਹਠ ਮੀਟਰ ਦੋ ਸੌ ਛਿਆਹਠ ਮੀਟਰ ਲੰਬਾ ਹੈ ਔਰ ਜਿਹੜੇ ਇਹਨਾਂ ਇਸ ਦੇ ਦੋਨੋਂ ਸਾਈਡਾਂ ਦੇ ਉੱਪਰ ਫੁੱਟਪਾਥ ਹੋਏਗਾ ਤੇ ਫੁੱਟਪਾਥ ਦੇ ਨਾਲ ਸਰਵਿਸ ਲੇਨ ਹੋਏਗੀ, ਸਰਵਿਸ ਲੇਨ ਦੇ ਨਾਲ ਫਿਰ ਅੰਡਰ ਬ੍ਰਿਜ ਹੈ ਜਿਹੜਾ ਉਹ ਸ਼ੁਰੂ ਹੋਏਗਾ।
ਔਰ ਅੰਡਰ ਬ੍ਰਿਜ ਹੈ ਜਿਹੜਾ ਉਹ ਦੋ ਆਉਣ ਜਾਣ ਦਾ ਅੱਠ ਮੀਟਰ ਚੌੜਾ ਹੋਏਗਾ, ਚਾਰ ਮੀਟਰ ਉੱਚਾ ਹੋਏਗਾ, ਯਾਨੀ ਕਿ buses, trucks A to Z ਸਾਰੇ ਦੇ ਸਾਰੇ ਵਹੀਕਲਸ ਨੇ ਜਿਹੜੇ ਇਹਦੇ ਵਿੱਚ ਦੀ ਨਿਕਲ ਜਾਣਗੇ। ਔਰ ਜਿਹੜੇ ਫੁੱਟਪਾਥ ਔਰ ਪਾਰਕਿੰਗ ਦਾ ਜਿਹੜਾ ਏਰੀਆ ਹੋਏਗਾ ਉਹ ਦੁਕਾਨਦਾਰ ਵੀਰਾਂ ਦੇ ਕੰਮ ਆਏਗਾ। ਜਿਹੜਾ ਸਾਰੇ ਸਾਰਾ ਪ੍ਰੋਜੈਕਟ ਜਿਹੜਾ ਇਸ ਹਿਸਾਬ ਨਾਲ ਕਨਸੀਵ ਕੀਤਾ ਗਿਆ ਕਿ ਸ਼ਹਿਰ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਬਣ ਜਾਏਗੀ। ਤਕਰੀਬਨ ਦਸ ਕਰੋੜ ਰੁਪਏ ਇਸ ਪ੍ਰੋਜੈਕਟ ਦੇ ਉੱਪਰ ਲੱਗੇਗਾ, ਜਿਹਦੇ 'ਚ ਨੌਂ ਕਰੋੜ ਰੁਪਏ ਜਿਹੜਾ ਉਹ ਰੇਲਵੇਜ਼, ਕਿਉਂਕਿ ਰੇਲਵੇਜ਼ ਦਾ ਕੰਮ ਵੱਡਾ ਹੈ, ਨੌਂ ਕਰੋੜ ਰੁਪਏ ਉਹਨਾਂ ਦਾ ਪ੍ਰੋਜੈਕਟ ਹੈ ਔਰ ਕਰੋੜ ਕੁ ਰੁਪਏ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਦਾ, ਜਿਸ ਦੇ ਵਿੱਚ ਤੁਹਾਡਾ ਬਿਜਲੀ ਬੋਰਡ ਦਾ ਔਰ ਸੀਵਰੇਜ ਦਾ ਜਾਂ ਤੁਹਾਡਾ ਬੀ ਐਸ ਐਨ ਐਲ ਜਿੰਨੀ ਵੀ ਇਹ ਕੋਸਟ ਹੈਗੀ, ਇਹ ਸਾਰਾ ਪੰਜਾਬ ਸਰਕਾਰ ਬੀਅਰ ਕਰੇਗੀ। ਸੋ ਉਚੇਚੇ ਤੌਰ ਤੇ ਫੇਰ ਇੱਕ ਵਾਰ ਫੇਰ ਤੋਂ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਪੰਜਾਬ ਸਰਕਾਰ ਦਾ, ਸਾਰੀਆਂ ਪਾਰਟੀਆਂ ਦੇ ਸਤਿਕਾਰਯੋਗ ਨੁਮਾਇੰਦਿਆਂ ਦਾ ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ, ਤੇ ਸਾਰੇ ਸ਼ਹਿਰ ਦਾ ਔਰ ਮੀਡੀਆ ਦਾ, ਸਾਰੇ ਅਫਸਰਾਂ ਅਧਿਕਾਰੀਆਂ ਦਾ ਕਿ ਜਿਨ੍ਹਾਂ ਨੇ ਇਸ ਮੇਰੇ ਇੱਕ ਡ੍ਰੀਮ ਪ੍ਰੋਜੈਕਟ ਨੂੰ ਬੜੀ ਸ਼ਿੱਦਤ ਦੇ ਨਾਲ ਫੋਲੋ ਅਪ ਕੀਤਾ ਤੇ ਬੜੇ ਰਿਕਾਰਡ ਟਾਈਮ ਦੇ ਵਿੱਚ ਹੀ, ਤਕਰੀਬਨ ਸਾਲ ਸਵਾ ਸਾਲ ਦੇ ਵਿੱਚ ਹੀ ਇਹਨੂੰ ਇੱਕ ਇੱਕ ਜੋ ਆਈਡੀਆ ਸੀਗਾ ਸਿਰਫ ਵੀ ਇਹ ਐਂ ਕੀਤਾ ਜਾਣਾ ਚਾਹੀਦਾ, ਉਸ ਆਈਡੀਆ ਨੂੰ ਅੱਜ ਅਮਲੀ ਜਾਮਾ ਪਹਿਨਾਉਣ ਦਾ ਜਿਹੜਾ ਕੰਮ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਮਨ ਜੀ, ਇਹ ਜਿਸ ਤਰ੍ਹਾਂ ਇੰਦਰਾ ਬਸਤੀ ਰਾਮਨਗਰ ਦੀ ਪਾਣੀ ਦੀ ਨਿਕਾਸੀ ਤੁਸੀਂ ਦੇਖ ਵੀ ਰਹੇ ਸੀ, ਉਹਨਾਂ ਨੂੰ ਥੋੜੀ ਜਿਹੀ ਚਿੰਤਾ ਹੈਗੀ, ਉਹ ਕਲੀਅਰ ਕਰ ਦਿਓ ਕਿਉਂਕਿ ਚਿੰਤਾ ਉਹਨਾਂ ਦੀ ਦੂਰ ਹੋ ਜੇ।
ਨਹੀਂ, ਉਹ ਮੈਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ, ਉਹਨਾਂ ਨੂੰ ਇੱਕ ਪਰਸੈਂਟ ਵੀ ਚਿੰਤਾ, ਅਸੀਂ ਜਿਹੜਾ ਕੰਮ ਕਰਦੇ ਹਾਂ ਉਹ ਇਹ ਨਹੀਂ ਕਰਦੇ ਹੈਗੇ ਕਿ ਦਿਖਾਵੇ ਲਈ ਕਰਤਾ ਤੇ ਮੁੜ ਕੇ ਲੋਕਾਂ ਨੂੰ ਪ੍ਰੋਬਲਮ ਸ਼ੁਰੂ ਹੋ ਜਾਏ ਨਾ। ਮੈਂ ਉਦੋਂ ਵੀ ਇਹ ਕਿਹਾ ਸੀਗਾ ਸਾਰੇ ਸਾਥੀਆਂ ਨੂੰ, ਇੰਦਰਾ ਬਸਤੀ ਵਾਲਿਆਂ ਨੂੰ, ਕਿ ਹੁਣ ਜਿੰਨਾ ਉਹ ਮਹਿਜ਼ ਦੋ ਫੁੱਟ ਚੌੜਾ ਨਾਲਾ ਹੈ ਤੇ ਅਸੀਂ ਇੰਨੀ ਪ੍ਰੋਵੀਜ਼ਨ ਕਰ ਰਹੇ ਹਾਂ, ਉੱਥੋਂ ਲਿਆ ਕੇ ਕੱਟ ਪਾ ਕੇ ਇੱਥੋਂ ਅੰਡਰਗਰਾਉਂਡ ਜਾ ਕੇ ਫਿਰ ਉਹਦੇ ਨਾਲ ਜੋੜਿਆ ਜਾਊਗਾ ਤੇ ਤਕਰੀਬਨ ਤਕਰੀਬਨ ਉਹ ਤਿੰਨ ਪੌਣੇ ਤਿੰਨ ਫੁੱਟ ਅੰਡਰਗਰਾਉਂਡ ਨਾਲਾ ਬਣੇਗਾ, ਕਵਰਡ ਹੋਏਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਅੱਜ ਜ਼ਿਆਦਾ ਜਦੋਂ ਮੀਂਹ ਪੈ ਜਾਂਦਾ ਉਦੋਂ ਇੰਦਰਾ ਬਸਤੀ ਵਾਲੇ ਪਾਸੇ ਪਾਣੀ ਬੈਕ ਮਾਰ ਲੱਗ ਜਾਂਦਾ ਹੈ। ਇਹ ਪ੍ਰੋਬਲਮ ਘੱਟੋ ਘੱਟ ਪੱਚੀ ਤੀਹ ਸਾਲ ਦੇ ਲਈ ਹੱਲ ਹੋ ਰਹੀ ਹੈ, ਇਸ ਹਿਸਾਬ ਦੀ ਪਲੈਨਿੰਗ ਕਰ ਰਹੇ ਤੇ ਇਸ ਚੀਜ਼ ਦੀ ਮੈਂ ਗਾਰੰਟੀ ਕਰਦਾ। ਸੋ ਬਿਲਕੁਲ ਵੀ ਚਾਹੇ ਰੇਲਵੇ ਲਾਈਨ ਦੇ ਪਰਲੇ ਪਾਸੇ ਤੇ ਚਾਹੇ ਉਰਲੇ ਪਾਸੇ, ਖਾਸ ਤੌਰ ਤੇ ਜਿਹੜੇ ਇੰਦਰਾ ਬਸਤੀ ਦੇ ਸਾਥੀ ਨੇ, ਉਹਨਾਂ ਨੂੰ ਕਿਸੇ ਵੀ ਗੱਲੋਂ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਕੱਲੀ ਕੱਲੀ ਉਹਨਾਂ ਦੀ ਮੁਸ਼ਕਿਲ ਦਾ ਜਾਂ ਕੱਲੀ ਕੱਲੀ ਉਹਨਾਂ ਦੇ ਦੇ ਵਹਿਮ ਦਾ ਜਿਹੜਾ ਹੱਲ ਹੈ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਆਲਰੇਡੀ ਬਿਲਟ ਇਨ ਕੀਤਾ ਹੋਇਆ।
ਕੰਮ ਸ਼ੁਰੂ ਹੋ ਜਾਂਦਾ ਜੀ ਪਰ।
ਅਮਨ ਜੀ, ਇਹ ਕਿੰਨੇ ਚਿਰ ਤੱਕ ਪ੍ਰੋਜੈਕਟ, ਕਿੰਨੇ ਚਿਰ ਦਾ ਸਮਾਂ ਕਿੰਨਾ?
ਇਹ ਨੌਂ ਮਹੀਨਿਆਂ ਦੇ ਵਿੱਚ ਐਕਸਪੈਕਟਡ ਹੈ ਜੀ ਕਿ ਹੋ ਜਾਏਗਾ, ਸਾਡੀ ਕੋਸ਼ਿਸ਼ ਹੈ।